ਸਾਹਮਣੇ ਸਕਰੀਨ ਤੇ ਦਿਖ ਰਿਹਾ ਗੁਰਦੁਆਰਾ ਚੁਬਾਰਾ ਸਾਹਿਬ, ਇੱਥੇ ਉਹ ਮੱਟ ਸਾਂਭ ਕੇ ਰੱਖਿਆ ਜਿਸ ਦੇ ਵਿੱਚ ਗੁਰੂ ਕਲਗੀਧਰ ਪਿਤਾ ਦਾ ਚੋਲਾ ਰੰਗਿਆ ਗਿਆ ਸੀ, ਜਿਸ ਚੋਲੇ ਨੂੰ ਪਹਿਨ ਕੇ ਗੁਰੂ ਸਾਹਿਬ ਉੱਚ ਦਾ ਪੀਰ ਬਣ ਕੇ ਮਾਛੀਵਾੜੇ ਤੋਂ ਨਿਕਲੇ ਸੀ। ਕਿਹਾ ਜਾਂਦਾ ਕਿ ਇਸ ਮੱਟ ਦਾ ਜੋ ਲਲਾਰੀ ਸੀ ਉਹ ਬੇ ਔਲਾਦ ਸੀ। ਜਦੋਂ ਉਸ ਨੂੰ ਗੁਰੂ ਚਰਨਾਂ ਵਿੱਚ ਬੁਲਾਇਆ ਗਿਆ ਅਤੇ ਉਸ ਨੂੰ ਕਿਹਾ ਕਿ ਤੂੰ ਗੁਰੂ ਸਾਹਿਬ ਦਾ ਚੋਲਾ ਰੰਗਣਾ ਹੈ, ਉਹ ਕਹਿੰਦਾ ਜੀ ਮੇਰੀ ਮੱਟੀ ਹਾਲੇ ਕੱਚੀ ਹੈ, ਮੱਟ ਕੱਚਾ, ਇਸ ਦੇ ਵਿੱਚ ਆਪਾਂ ਰੰਗ ਨਹੀਂ ਉਬਾਲ ਸਕਦੇ। ਗੁਰੂ ਸਾਹਿਬ ਨੇ ਕਿਹਾ ਜਾਓ, ਮੱਟ ਪੱਕ ਚੁੱਕਾ ਹੈ, ਤੁਸੀਂ ਬਸ ਗੁਰੂ ਸਾਹਿਬ ਦਾ ਨਾਂ ਲੈ ਕੇ, ਪਰਮਾਤਮਾ ਦਾ ਨਾਮ ਲੈ ਕੇ ਇਸ ਮੱਟ ਦੇ ਵਿੱਚ ਕੱਪੜੇ ਪਾਈ ਚੱਲੋ ਅਤੇ ਰੰਗੀ ਚੱਲੋ। ਅਤੇ ਆਪਾਂ ਆਹ ਜੋ ਸਾਹਮਣੇ ਤੁਹਾਡੇ ਦਿਖ ਰਿਹਾ, ਇਹ ਹੈ ਉਹ ਇਤਿਹਾਸਕ ਮੱਟ, ਇਸ ਦੇ ਵਿੱਚ ਗੁਰੂ ਸਾਹਿਬ ਦਾ ਚੋਲਾ ਰੰਗਿਆ ਗਿਆ ਸੀ ਅਤੇ ਇਸ ਲਲਾਰੀ ਨੂੰ ਜੋ ਕਿ ਬੇ ਔਲਾਦ ਸੀ, ਗੁਰੂ ਸਾਹਿਬ ਨੇ ਔਲਾਦ ਦੀ ਵੀ ਬਖਸ਼ਿਸ਼ ਕੀਤੀ ਸੀ। ਅਤੇ ਇੱਥੋਂ ਹੀ ਗੁਰੂ ਸਾਹਿਬ ਫਿਰ ਭਾਈ ਗਨੀ ਖਾਂ, ਨਬੀ ਖਾਂ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਦੇ ਮੋਢਿਆਂ 'ਤੇ ਚੜ੍ਹ ਕੇ ਅਗਲੇ ਪਿੰਡਾਂ ਦੇ ਲਈ ਰਵਾਨਾ ਹੋਏ ਸੀ, ਜਿੱਥੇ ਕਿ ਆਲਮਗੀਰ ਨਾਮ ਦੇ ਸਥਾਨ 'ਤੇ ਨਿਗਾਹੀਏ ਸਿੰਘ ਨੇ ਗੁਰੂ ਸਾਹਿਬ ਨੂੰ ਘੋੜੇ ਭੇਟ ਕੀਤੇ ਸੀ, ਜਿੱਥੋਂ ਫਿਰ ਗੁਰੂ ਸਾਹਿਬ ਅੱਗੇ ਰਾਏ ਕੱਲੇ ਦੇ ਕੋਲ ਰਾਏਕੋਟ ਪਹੁੰਚੇ ਸਨ। ਵਾਹਿਗੁਰੂ ਜੀ।